ਸੋ ਹੈਲੋ ਫਰੈਂਡ, ਕੀ ਹਾਲ ਚਾਲ ਨੇ? ਤੇ ਦੋਸਤੋ, ਪਹੁੰਚ ਚੁੱਕੇ ਹਾਂ ਆਪਾਂ ਸ਼ਾਹਜਹਾਨਪੁਰ। ਸ਼ਾਹਜਹਾਨਪੁਰ ਹੁਣ ਆਪਾਂ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਬ੍ਰੇਕ ਮਾਰਾਂਗੇ ਦੋਸਤੋ, ਤੇ ਉੱਥੇ ਰੁਕਾਂਗੇ। ਮਤਲਬ ਕਿ ਲਾ ਲਓ ਟਾਈਮ ਆਪਣੇ ਕੋਲੇ ਬਹੁਤ ਆ, ਮਾਰਨਿੰਗ, ਰੱਬ ਰੱਖੇ ਸੁੱਖ। ਤੇ ਆਪਾਂ ਡੇਢ ਦੋ ਵਜੇ, ਦੋ ਵਜੇ ਚੱਲਾਂਗੇ ਉੱਥੋਂ ਸ਼ਾਹਜਹਾਨਪੁਰ ਤੋਂ, ਗੁਰਦੁਆਰਾ ਸਾਹਿਬ ਤੋਂ, ਠੀਕ ਹੈ ਜੀ। ਫੇਰ ਜਿਹੜਾ ਆਪਣਾ ਅੱਗੇ ਦਾ ਸਫ਼ਰ ਹੈਗਾ ਜੀ, ਉਹ ਡੇਢ ਸੌ ਕਿਲੋਮੀਟਰ ਰਹਿ ਜਾਊਗਾ ਗੁਰਦੁਆਰਾ ਸਾਹਿਬ ਤੋਂ। ਤੇ ਹਾਂਜੀ ਡਰਾਈਵਰ ਵੀਰੋ, ਆ ਗਏ ਆਪਾਂ ਬਿਲਕੁਲ ਨਜ਼ਦੀਕ। ਗੱਡੀ ਕਰੀਏ ਸਲੋ ਤੇ ਆਪਾਂ ਅੰਦਰ ਪਾਰਕਿੰਗ 'ਚ ਖੜੀ ਕਰਾਂਗੇ। ਤੇ ਵੈਸੇ ਤਾਂ ਹੁਣ ਗ੍ਰਿਲ ਜੀ ਲਾਤੀ, ਪਹਿਲਾਂ ਜਿਹੜੇ ਡਰਾਈਵਰ ਭਰਾ ਇਦਾਂ ਲਾਉਂਦੇ ਜਾਂ ਗ੍ਰਿਲ ਨਹੀਂ ਹੁੰਦੀ ਸੀਗੀ, ਖੜੀ ਦਾ ਚਲਾਨ ਕਰ ਜਾਂਦੇ ਸੀ ਪਤੰਦਰ ਆ ਗਏ ਜੀ ਪੁਲਿਸ ਵਾਲੇ। ਹੁਣ ਆਪਾਂ ਲੈ ਕੇ ਚੱਲਦੇ ਆਂ ਮੇਰੇ ਪਾਰਕਿੰਗ ਦੇ ਅੰਦਰ ਗੱਡੀ। ਆਪਾਂ ਤੁਰਾਂਗੇ ਮਿੱਤਰੋ ਇੱਥੋਂ ਦੋ ਵਜੇ। ਕਿੰਨੇ ਦੇ ਪਤਾ ਨਹੀਂ ਕੀ ਟੀ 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 ਲੱਗੀ ਰਾਤ ਦੀ ਵੀ। ਸੋ ਆ ਗਏ ਆ ਦੋਸਤੋ ਆਪਾਂ, ਆ ਗਏ ਆਪਾਂ ਦੋਸਤੋ ਗੁਰਦੁਆਰਾ ਸਾਹਿਬ ਤੇ ਪਹੁੰਚ ਗਏ ਜੀ। ਲਓ ਜੀ, ਆ ਗਏ ਆਪਾਂ ਪਾਰਕਿੰਗ ਦੇ ਵਿੱਚ। ਲਾ ਦਈਏ ਗੱਡੀ, ਦੇਖ ਕੇ ਬੈਕ ਕਰਕੇ ਲਾ ਦਿੰਨੇ ਆ ਜਗ੍ਹਾ ਵੇਖ ਕੇ। ਇਹਦਾ ਛਿੜਕਾਅ ਚੱਲ ਰਿਹਾ। ਸੱਚਾ ਪਾਤਸ਼ਾਹ ਮਿਹਰ ਕਰੀ ਸਾਰੇ ਡਰਾਈਵਰ ਭਰਾਵਾਂ ਤੇ। ਤੇ ਹਾਂਜੀ ਡਰਾਈਵਰ ਵੀਰੋ, ਭਰ ਲਿਆ ਆਪਾਂ ਪਾਣੀ ਵਗੈਰਾ ਹੁਣ ਤੇ ਆਪਾਂ ਚੱਲਦੇ ਆਂ ਬਾਈ ਇਸ਼ਨਾਨ ਕਰਨ। ਬਾਥਰੂਮ ਵਗੈਰਾ ਬਣੇ ਹੋਏ ਆ ਗੁਰਦੁਆਰਾ ਸਾਹਿਬ ਦੇ ਅੰਦਰ, ਬਹੁਤ ਹੀ ਵਧੀਆ, ਤੇ ਆਪਾਂ ਜਾ ਕੇ ਇਸ਼ਨਾਨ ਕਰਾਂਗੇ। ਤੇ ਕਰੋ ਦਰਸ਼ਨ ਜੀ ਗੁਰਦੁਆਰਾ ਸਾਹਿਬ ਦੇ। ਬਹੁਤ ਮਤਲਬ ਕਿ ਖੁੱਲੀ ਡੁੱਲੀ ਪਾਰਕਿੰਗ ਹੈ ਜੀ। ਸਾਰੀਆਂ ਗੱਡੀਆਂ ਪੰਜਾਬ ਦੀਆਂ, ਬਾਹਰਲੀਆਂ, ਦੂਰੋਂ ਨੇੜਿਓਂ ਸਭ ਆ ਗਏ। ਰਾਤ ਨੂੰ ਬਾਈ ਪਾਰਕਿੰਗ ਭਰੀ ਹੁੰਦੀ ਹੈ। ਤੇ ਇੱਧਰ ਹੈਗਾ ਜੀ ਲੰਗਰ ਹਾਲ, ਸਾਰੇ ਡਰਾਈਵਰ ਭਰਾ ਮਤਲਬ ਕਿ ਪ੍ਰਸ਼ਾਦਾ ਛਕਦੇ ਆ। ਤੇ ਉਧਰ ਬਣੇ ਆ ਜੀ ਇਸ਼ਨਾਨ ਘਰ ਤੇ ਗੱਡੀਆਂ ਖੜੀਆਂ ਨੇ। ਵਾਹਿਗੁਰੂ ਦੀ ਹਜ਼ੂਰੀ ਦੇ ਅੱਗੇ ਜੀ ਅਰਦਾਸ ਬੇਨਤੀ ਕਰਦੇ, ਮਹਾਰਾਜ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਡਰਾਈਵਰ ਭਰਾਵਾਂ ਤੇ। ਹਾਂਜੀ ਬਾਬਿਓ, ਇਸ਼ਨਾਨ ਆਪਾਂ ਕਰ ਲਿਆ ਜੀ ਤੇ ਗੁਰਦੁਆਰਾ ਸਾਹਿਬ ਦੇਖਦੇ ਆ ਮੱਥਾ ਦਾ ਤੇ ਬਾਹਰ ਹੀ ਹੋ ਜਾਂਗੇ ਨਤਮਸਤਕ ਦੋਸਤੋ। ਤੇ ਹੁਣ ਜਾ ਕੇ ਲੰਗਰ ਹਾਲ ਦੇ ਵਿੱਚ ਚੱਲਦੇ ਆ ਮਿੱਤਰੋ। ਵਾਹਿਗੁਰੂ ਰੱਖੇ ਮਿਹਰ ਗੁਰਦੁਆਰਾ ਸਾਹਿਬ ਦੀ ਦੋਸਤੋ। ਤੇ ਨਹਾ ਨੂੰ ਕਹਿਣ ਨਜ਼ਾਰਾ ਆ ਗਿਆ, ਠੰਡਾ ਠੰਡਾ ਪਾਣੀ ਸੀ, ਗਰਮੀ ਬਹੁਤ ਜ਼ਿਆਦਾ ਹੋ ਰੱਖੀ ਸੀ। ਤੇ ਹੁਣ ਆਪਾਂ ਚੱਲਦੇ ਆਂ ਦੋਸਤੋ ਲੰਗਰ ਦੇ ਵਿੱਚ। ਓਕੇ ਦੀਆਂ ਰਿਪੋਰਟਾਂ ਬਾਈ। ਤੇ ਹੁਣ ਲੰਗਰ ਪ੍ਰਸ਼ਾਦਾ ਛਕ ਕੇ ਫਿਰ ਕਰਾਂਗੇ ਆਪਾਂ। ਤੇ ਹਾਂਜੀ ਪੰਜਾਬੀ ਵੀਰੋ, ਲੰਗਰ ਪ੍ਰਸ਼ਾਦਾ ਛਕ ਕੇ ਤੇ ਆਪਾਂ ਆ ਗਏ ਆਪਣੀ ਗੱਡੀ ਦੇ ਵਿੱਚ ਦੋਸਤੋ। ਤੇ ਹੁਣ ਆਪਾਂ ਕਰਨ ਲੱਗੇ ਆਂ ਥੋੜਾ ਕੁ ਟਾਈਮ ਆਰਾਮ। ਤੇ ਦੋ ਢਾਈ ਵਜੇ ਆਪਾਂ ਦੋਸਤੋ ਇੱਥੋਂ ਨਿਕਲਾਂਗੇ ਦੁਬਾਰਾ ਤੇ ਗੁਰਦੁਆਰਾ ਸਾਹਿਬ ਤੋਂ ਆਪਾਂ ਐਨ ਓਕੇ ਦੀ ਰਿਪੋਰਟ ਹੋ ਗਈ ਹੁਣ ਦੋਸਤੋ। ਪ੍ਰਸ਼ਾਦਾ ਵੀ ਛਕ ਲਿਆ ਵਾ ਤੇ ਵਾਹਿਗੁਰੂ ਦਾ ਨਾਮ ਵੀ ਲੈ ਲਿਆ ਬਾਈ। ਤੇ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ ਸਾਰੇ ਡਰਾਈਵਰ ਭਰਾਵਾਂ ਦੇ। ਤੇ ਦੋਸਤੋ, ਹੁਣ ਲੱਗੇ ਆਰਾਮ ਕਰਨ, ਮਿਲਦੇ ਆਂ ਦੋਸਤੋ ਸਵੇਰੇ।